ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਇੱਕ ਗੈਂਗਸਟਰ ਜਿਹੜਾ ਨਵਿੰਦਰ ਸ਼ਰਮਾ ਰਾਜਪੁਰੇ ਦਾ ਰਹਿਣ ਵਾਲਾ ਨਵਿੰਦਰ ਸ਼ਰਮਾ ਅਤੇ ਰੁਸ਼ੰਕਰ ਇਹਨੂੰ ਅਰੈਸਟ ਕੀਤਾ ਨਵਿੰਦਰ ਸ਼ਰਮਾ ਨਾਮ ਦਾ ਇਹ ਗੈਂਗਸਟਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ 企ਰਾਕਤੀ ਸੀ ਐਂਡ ਬਾਹਰ ਬੈਠੇ ਗੈਂਗਸਟਰ ਗੁਰਿੰਦਰ ਤੇ ਲੋਨਾਲਵੀ ਇਹਦਾ ਸੰਪਰਕ ਹੋਇਆ ਸੀ ਡਾਕਟਰ ਦਿਨੇਸ਼ ਗੋਸਵਾਮੀ ਦਾ ਕੁਝ ਸਮੇਂ ਪਹਿਲਾਂ ਜਿਹੜਾ ਰਾਜਪੁਰੇ 'ਚ ਮਰਡਰ ਹੋਇਆ ਸੀ ਉਹਦੇ 'ਚ ਵੀ ਇਹ ਵਿਲੋਮੈਂਟ ਨੂੰ ਅਸੀਂ ਬ੍ਰੀਫੀ ਨਾਲ ਉਦੀਪੜਤਾ ਕਰ ਰਹੇ ਹਾਂ ਮਾਨਯੋਗ ਡੀਜੀਪੀ ਪੰਜਾਬ ਅਤੇ ਏਡੀਜੀਪੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਲਗਾਤਾਰ ਅਰਾਤੀ ਸਮਾਜ ਵਿਰੋਧੀ ਅੰਸਰ ਅਤੇ ਗੈਂਗਸਟਰਾਂ ਦੇ ਖਿਲਾਫ ਇੱਕ ਬੜੀ ਸਰਗਰਮੀ ਨਾਲ ਅਸੀਂ ਮੁਹਿੰਮ ਚਲਾਈ ਹੈ ਉਸੇ ਲੜੀ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਇਨਵੈਸਟੀਗੇਸ਼ਨ ਹਰਬੀਰ ਸਿੰਘ ਘਟਵਾਲ DSP ਇਨਵੈਸਟੀਗੇਸ਼ਨ ਸੁਖਮਰਤ ਰੰਦਾਵਾ ਤੇ ਇੰਚਾਰ ਸੀਆਈਏ ਪਟਿਆਲਾ ਇੰਸਪੈਕਟਰ ਰਸ਼ਮੇਂਦਰ ਸਿੰਘ ਦੀ ਟੀਮ ਨੇ ਦੀਪਕ ਬਨੂੜ ਗੈਂਗ ਦਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਇੱਕ ਗੈਂਗਸਟਰ ਜਿਹੜਾ ਨਰਿੰਦਰ ਸ਼ਰਮਾ ਰਾਜਪੁਰੇ ਦਾ ਰਹਿਣ ਵਾਲਾ ਨਰਿੰਦਰ ਸ਼ਰਮਾ ਅਤੇ ਸ਼ੰਕਰ ਇਹਨੂੰ ਅਰੈਸਟ ਕੀਤਾ ਤੇ ਦੋ ਵਧੀਆ ਕੁਆਲਟੀ ਦੇ ਪਿਸਟਲਸ ਵੀ ਇਹਦੇ ਤੋਂ ਬਰਾਮਦ ਹੋਏ ਇਹ ਗੈਂਗਸਟਰ ਪਹਿਲਾਂ ਵੀ ਕਈ ਮੁਕਦਮੇ ਆ ਚੇ ਸੰਗੀਂਤਰਾਵਾਂ ਦੇ ਸਾਨੂੰ ਲੋੜੀਦਾ ਸੀਗਾ ਐਂਡ ਇਹਦੇ ਉੱਪਰ ਪੰਜ ਤੋਂ ਬਾਅਦ ਵਕਤ ਜ਼ਿਆਦਾ ਵੱਧ ਮੁਕਦਮੇ ਲੁੱਟਾਂ ਖੋਵਾਂ ਦੇ ਕਾਰ ਲੁੱਟਣ ਦੇ ਇਰਾਦਾ ਕਤਲ ਦੇ ਦਰਜ ਨੇ ਨਰਿੰਦਰ ਸ਼ਰਮਾ ਨਾਮ ਦਾ ਇਹ ਗੈਂਗਸਟਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਖਰਾਕ 'ਚ ਸੀਗਾ ਐਂਡ ਬਾਹਰ ਬੈਠੇ ਗੈਂਗਸਟਰ ਗੁਰਿੰਦਰ ਢਿੱਲੋਂ ਨਾਲ ਵੀ ਇਹਦਾ ਸੰਪਰਕ ਹੋਇਆ ਸੀ ਡਾਕਟਰ ਦਿਨੇਸ਼ ਗੋਸਵਾਮੀ ਦਾ ਕੁਝ ਸਮੇਂ ਪਹਿਲਾਂ ਜਿਹੜਾ ਰਾਜਪੁਰੇ 'ਚ ਮਰਡਰ ਹੋਇਆ ਸੀ ਉਹਦੇ 'ਚ ਵੀ ਇਹਦੀ ਇਨਵੋਲਵਮੈਂਟ ਨੂੰ ਅਸੀਂ ਬ੍ਰੀਕੀ ਨਾਲ ਉਹਦੀ ਪੜਤਾਲ ਕਰ ਰਹੇ ਹਾਂ ਦੀਪਕ ਮਨੂੜ ਗੈਂਗ ਜਿਹੜਾ ਲੋਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਗੈਂਗ ਹੈਗਾ ਉਹਦਾ ਇਹ ਗੈਂਗਸਟਰ ਸੀਗਾ ਤੇ ਇਹਦੇ ਤੇ ਲਗਾਤਾਰ ਅਸੀਂ ਵਰਕ ਕਰ ਰਹੇ ਸੀ ਤੇ ਇਹਨੂੰ ਅਰੈਸਟ ਕਰਕੇ ਇਹਦੇ ਤੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ ਇਸੇ ਨਾਲ ਹੀ ਜਿਹੜੀ ਕਿਸੇ ਅਪਰਾਧਿਕ ਗਤੀਵਿਧੀ ਨੂੰ ਵੱਡੀ ਵਾਰਦਾਤ ਨੂੰ ਇਹਨਾਂ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਿਆ ਤੇ ਪਿਛਲੇ 6 ਮਹੀਨਿਆਂ ਚ ਪਟਿਆਲਾ ਪੁਲਿਸ ਨੇ 25 ਤੋਂ ਵੱਧ ਸਾਥੀ ਜਿਹੜੇ ਗੈਂਗਸਟਰਾਂ ਦੇ ਅਰੈਸਟ ਕੀਤੇ 40 ਪਲੱਸ ਹਥਿਆਰਾਂ ਦੀ ਦੀਪਕ ਮਨੂੜ ਗੈਂਗ ਜਿਹੜਾ ਲੋਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਗੈਂਗ ਹੈਗਾ ਉਹਦਾ ਇੱਕ ਗੈਂਗਸਟਰ ਸੀਗਾ ਤੇ ਇਹਦੇ ਤੇ ਲਗਾਤਾਰ ਅਸੀਂ ਵਰਕ ਕਰ ਰਹੇ ਸੀ ਤੇ ਇਹਨੂੰ ਅਰੈਸਟ ਕਰਕੇ ਇਹਦੇ ਤੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ ਇਸੇ ਨਾਲ ਹੀ ਜਿਹੜੀ ਕਿਸੇ ਅਪਰਾਧਿਕ ਗਤੀਵਿਧੀ ਨੂੰ ਵੱਡੀ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਿਆ ਤੇ ਪਿਛਲੇ 6 ਮਹੀਨਿਆਂ 'ਚ ਪਟਿਆਲਾ ਪੁਲਿਸ ਨੇ 25 ਤੋਂ ਵੱਧ ਸਾਥੀ ਜਿਹੜੇ ਗੈਂਗਸਟਰਾਂ ਦੇ ਅਰੈਸਟ ਕੀਤੇ 40 ਪਲੱਸ ਹਥਿਆਰਾਂ ਦੀ ਸਾਡੀ ਰਿਕਵਰੀ ਹੈ ਤੇ ਅਸੀਂ ਗੈਂਗਸਟਰ ਮੁਕ ਪਟਿਆਲੇ ਦੇ ਪਿਛੇ ਨੂੰ ਇਸੇ ਤਰੀਕੇ ਨਾਲ ਸਰਗਰਮੀ ਨਾਲ ਇਹਨੂੰ ਅੰਜਾਮ ਦਵਾਨਾ ਹੈ